ਸ਼ੀਵਪੁਰੀ ਸ਼ਮਸ਼ਾਨ ਘਾਟ, ਹਰਿਆਣਾ ਰੋਡ, Hoshiarpur ਤੋਂ ਪੱਤਰਕਾਰ ਦਾ Activa ਹੋਇਆ ਚੋਰੀ। ਚੋਰਾਂ ਦਾ ਅੱਡਾ ਬਣਿਆ ਸ਼ਮਸ਼ਾਨ ਘਾਟ, ਪੁਲਿਸ ਜਾਂਚ ਵਿੱਚ ਜੁਟੀ। ਪੇਸ਼ ਹੈ ਇੱਕ ਰਿਪੋਰਟ।
ਹਾਂਜੀ ਸਰ।
ਮੈਂ Vinod Kaushal, General Secretary the Working Reporter Association of India. ਸਾਡੇ ਇੱਕ ਪੱਤਰਕਾਰ ਦੇ ਫਾਦਰ ਦੀ ਡੈਥ ਹੋ ਗਈ ਤੇ ਅਸੀਂ ਹਰਿਆਣਾ ਰੋਡ ਦੇ ਸ਼ਮਸ਼ਾਨ ਘਾਟ 'ਚ ਸੰਸਕਾਰ ਵਾਸਤੇ ਗਏ ਤੇ ਹਜੇ ਤੱਕ ਅਸੀਂ ਉੱਥੇ ਜਾ ਕੇ ਸੰਸਕਾਰ ਤੇ ਮ੍ਰਿਤ ਦੇਹ ਦੇ ਦਰਸ਼ਨ ਕਰਕੇ ਬਾਹਰ ਆਏ। ਮੇਰੀ ਸਿਹਤ ਨਹੀਂ ਠੀਕ ਸੀ। ਆਂਦੇ ਨੂੰ ਜਿਸ ਵੇਲੇ ਬਾਹਰ ਦੇਖਿਆ ਤਾਂ ਮੇਰਾ Activa ਨਹੀਂ ਸੀ। ਔਰ ਇਹ ਜਿਹੜਾ ਹਾਦਸਾ 1:05 ਤੋਂ ਲੈ ਕੇ 1:45 ਦੇ ਵਿੱਚ ਦਾ ਹੈਗਾ। ਔਰ ਅਸੀਂ ਕਾਫੀ ਨੱਠ ਭੱਜ, ਕਾਫੀ ਕੋਸ਼ਿਸ਼ ਕੀਤੀ ਹੈ ਔਰ ਪੁਲਿਸ ਨੂੰ ਵੀ ਫੋਨ ਕੀਤੇ, ਪੁਲਿਸ ਨੇ ਵੀ ਟਾਈਮਲੀ ਫੋਨ ਅਟੈਂਡ ਨਹੀਂ ਕੀਤੇ। ਪਰ ਅਸੀਂ ਪਰਚਾ ਵੀ ਦਰਜ ਕਰਾਤਾ ਐਪਲੀਕੇਸ਼ਨ ਦੇ ਕੇ। ਪਰ ਇਸ ਵੇਲੇ 2 ਤਰੀਕ ਐਤਵਾਰ ਦਾ ਇਹ ਹਾਦਸਾ ਹੈਗਾ ਤੇ ਅੱਜ ਦਿਨ ਤੱਕ ਸਾਨੂੰ ਕੋਈ ਸਫਲਤਾ ਹਾਸਲ ਨਹੀਂ ਔਰ ਪੁਲਿਸ ਨੇ ਕੋਈ ਏਡਾ ਵੱਡਾ ਕੋਈ ਐਕਸ਼ਨ ਵੀ ਨਹੀਂ ਲਿਆ ਜਿਹਦੇ ਨਾਲ ਚੋਰ ਜਲਦ ਤੋਂ ਜਲਦ ਪਕੜੇ ਜਾਣ। ਜਿਹਦੇ ਕਿਹਨੂੰ ਅਸੀਂ ਕਹਿੰਦੇ ਵੀ ਕਿਸ ਡੀਲਿੰਗ ਹੈਂਡ ਪਰਸਨ ਨੂੰ, ਉਹ ਕਹਿੰਦਾ ਕੋਈ ਗੱਲ ਨਹੀਂ, ਜਦੋਂ ਚੋਰ ਕਾਬੂ ਆਊਗਾ ਉਦੋਂ ਸਕੂਟਰ ਤੁਹਾਡਾ ਮਿਲ ਜਾਊਗਾ। ਸੋ ਜੇ ਤਾਂ ਕ੍ਰਾਈਮ ਤੇ ਨੱਥ ਪਾਣੀ ਹੈ ਤੇ ਉਹਨਾਂ ਬੰਦਿਆਂ ਨੂੰ ਅਰੈਸਟ ਕਰਨਾ ਪੜੂਗਾ ਔਰ ਸਕੂਟਰ ਸਾਡੇ ਸਪੁਰਦ ਕੀਤਾ ਜਾਊਗਾ। ਜੇਕਰ ਇਹਨਾਂ ਨੇ ਨਹੀਂ ਕ੍ਰਾਈਮ ਤੇ ਨੱਥ ਪਾਣੀ ਤੇ ਫਿਰ ਤਾਂ ਆਮ ਲੋਕਾਂ ਦਾ ਹਾਲ ਕੀ ਹੋਇਆ। ਤੇ ਪ੍ਰੈਸ ਰਿਪੋਰਟਰ ਉੱਪਰ Activa ਦੇ ਉੱਪਰ ਲਿਖਿਆ ਪਿਆ ਹੈਗਾ ਪ੍ਰੈਸ PB 07 4847, ਉਹਦਾ ਨੰਬਰ ਹੈ। ਵਾਈਟ ਕਲਰ ਦਾ Activa ਹੈਗਾ ਜੀ ਤੇ 125 ਸੀਸੀ ਹੈ। ਉਹਦੇ ਬਾਵਜੂਦ ਵੀ ਅਸੀਂ ਤਾਂ ਛਾਣ ਪੜਤਾਲ ਬਹੁਤ ਕਰ ਰਹੇ ਹਾਂ, ਕੁਆੜੀਆਂ ਦੇ ਵੀ ਜਾ ਰਹੇ ਹਾਂ, ਕਈ ਪਾਸੇ ਜਾ ਰਹੇ, ਉਹਦੇ ਬਾਵਜੂਦ ਵੀ ਸਾਨੂੰ ਇਸ ਵੇਲੇ ਤੱਕ ਕੋਈ ਸਫਲਤਾ ਨਹੀਂ ਮਿਲੀ। ਮੇਰੀ ਪ੍ਰਸ਼ਾਸਨ ਅੱਗੇ ਇਹ ਗੁਜ਼ਾਰਿਸ਼ ਹੈ ਵੀ ਜਲਦ ਤੋਂ ਜਲਦ ਸਕੂਟਰ ਜਿਹੜਾ ਲੱਭਿਆ ਜਾਵੇ ਔਰ ਇਹਦੇ ਉੱਪਰ ਜਿਹੜਾ ਕ੍ਰਿਮੀਨਲ ਨੱਥ ਪਾਈ ਜਾਵੇ ਤਾਂ ਜੋ ਆਮ ਦੁਨੀਆ ਸੁੱਖ ਦਾ ਸਾਹ ਲਵੇ।
ਸਰ, FIR ਦਰਜ ਹੋ ਗਈ ਹੈ, ਉਹਦੇ ਬਾਅਦ ਪੁਲਿਸ ਨਾਲ ਤੁਹਾਡੀ ਗੱਲਬਾਤ ਹੋਈ ਹੈ ਇਸ ਸੰਬੰਧ?
ਹਾਂ, ਪੁਲਿਸ ਨਾਲ ਗੱਲਬਾਤ ਹੋਈ ਆ। ਉਹ ਕਹਿੰਦੇ ਅਸੀਂ ਪਹਿਲਾਂ ਇਲੈਕਸ਼ਨਾਂ ਕਰਕੇ ਬਿਜ਼ੀ ਸੀਗੇ, ਹੁਣ ਸਾਡੇ ਕੋਲ ਟਾਈਮ ਨਹੀਂ ਹੈਗਾ ਤੇ ਜਿੱਦਾਂ ਟਾਈਮ ਮਿਲਦਾ ਅਸੀਂ ਸੁਪਰਵਿਜ਼ਨ ਕਰਦੇ ਹਾਂ, ਦੇਖ ਸੁਣ ਕਰਦੇ ਹਾਂ।
ਸਰ, ਸ਼ਮਸ਼ਾਨ ਘਾਟ ਦੇ ਪਹਿਲਾਂ ਵੀ ਯਾਨੀ ਕਿ ਚੋਰੀ ਸਕੂਟਰ ਚੱਕ ਰਹੇ ਆ?
ਕਾਫੀ।
ਯਾਨੀ ਕਿ ਅੱਡਾ ਬਣ ਗਿਆ ਹੈ ਚੋਰੀ ਦਾ, ਤੇ ਪੁਲਿਸ ਪ੍ਰਸ਼ਾਸਨ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਅੱਡਾ ਬਣ ਅਸੀਂ ਪ੍ਰਸ਼ਾਸਨ ਨੂੰ ਇਹ ਕਹਿਣਾ ਜਾਂ ਅਪੀਲ ਕਰਦੇ ਹਾਂ ਵੀ ਇੱਕ ਤਾਂ ਸ਼ਮਸ਼ਾਨ ਘਾਟ ਦੇ ਆਲੇ ਦੁਆਲੇ ਕੈਮਰੇ ਲਾਏ ਜਾਣ, ਦੂਸਰੀ ਉੱਥੇ ਸਿਕਿਉਰਿਟੀ ਵਗੈਰਾ ਪ੍ਰੋਵਾਈਡ ਕਰਾਏ, ਕਿਉਂਕਿ ਹਰਿਆਣਾ ਰੋਡ ਦਾ ਸਭ ਤੋਂ ਫੇਮਸ ਇਹ ਸ਼ਮਸ਼ਾਨ ਘਾਟ ਹੈ ਜਿੱਥੇ ਮ੍ਰਿਤ ਆਦਮੀਆਂ ਦੀ ਜਿਹੜੀ ਗਿਣਤੀ ਹੈ 10 ਔਰ 12 ਦੇ ਕਰੀਬ ਰੋਜ਼ ਦੀ ਹੈਗੀ ਹੈ। ਤਾਂ ਉਹ ਕਾਫੀ ਦੇਰ ਤੋਂ ਔਰ ਜਿਹੜੇ ਆਲੇ ਦੁਆਲੇ ਦੁਕਾਨਦਾਰ ਹੈ, ਹੋ ਸਕਦਾ ਉਹ ਵੀ ਮਿਲੇ ਹੋਣ, ਹੋ ਸਕਦਾ ਉਹਦੇ ਵਿੱਚ ਕੋਈ ਮੁਲਾਜ਼ਮ ਵੀ ਇਨਵੋਲਵ ਹੋਵੇ, ਤਾਂ ਕਿ ਇਹ ਤਹਿਕੀਕਾਤ ਕੀਤੀ ਜਾਏ ਉਹ ਮੁਲਾਜ਼ਮ ਤਾਂ ਨਹੀਂ ਇਨਵੋਲਵ ਹੈਗੇ ਇਹਨਾਂ ਚੱਕਰਾਂ ਦੇ ਵਿੱਚ, ਤਾਂ ਜੋ ਬੜੀ ਉਹ ਸਫਾਈ ਦੇ ਨਾਲ ਸਕੂਟਰ ਚੱਕ ਕੇ ਲੈ ਜਾਂਦੇ। ਇਹ ਕੋਈ ਮੇਰੀ ਅੱਜ ਦੀ ਘਟਨਾ ਨਹੀਂ ਹੈ। ਮੇਰਾ ਸਕੂਟਰ, ਹੋਰ ਵੀ ਕਈ ਸਕੂਟਰ ਉੱਥੋਂ ਚੱਕ ਹੋਏ ਆ, ਮੋਟਰਸਾਈਕਲ ਚੱਕ ਹੋਏ ਆ। ਅਸੀਂ ਤਾਂ ਪ੍ਰਸ਼ਾਸਨ ਨੂੰ ਫਿਰ ਪੁਰਜੋਰ ਅਪੀਲ ਕਰਦੇ ਹਾਂ ਵੀ ਜਲਦ ਤੋਂ ਜਲਦ ਇਹ ਜਿਹੜੀ ਹੈ ਚੋਰੀਆਂ ਦੀਆਂ ਜਿਹੜੀਆਂ ਵਾਰਦਾਤਾਂ, ਇਹਨਾਂ ਨੂੰ ਨੱਥ ਪਾਈ ਜਾਵੇ।